ਗੁਰੂ ਗਿਆਨਨਾਥ ਵਾਲਮੀਕ ਧਰਮਸ਼ਾਲਾ ਮੰਦਰ ਪੰਡੋਰੀ ਵੜੈਚ ਅੰਡਰ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਰਜਿਸਟਰ ਵੱਲੋਂ 11 ਮੈਂਬਰ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਸੋਹਨ ਸਿੰਘ, ਮੀਤ ਪ੍ਰਧਾਨ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸਤਨਾਮ ਸਿੰਘ, ਖਜ਼ਾਨਚੀ ਦਿਲਬਾਗ ਸਿੰਘ, ਸੈਕਟਰੀ ਅਵਤਾਰ ਸਿੰਘ, ਕੋਆਰਡੀਨੇਟਰ ਮੁਖਤਾਰ ਸਿੰਘ, ਸੈਕਟਰੀ ਅਵਤਾਰ ਸਿੰਘ ਬਿੱਲਾ, ਸਲਾਹਕਾਰ ਮੰਗਲ ਸਿੰਘ, ਮੈਂਬਰ ਕੇਵਲ ਸਿੰਘ, ਮੈਂਬਰ ਸੁਖਵੰਤ ਸਿੰਘ, ਮੈਂਬਰ ਨੱਥਾ ਸਿੰਘ, ਮੈਂਬਰ ਸੁਖਦਿਆਲ ਸਿੰਘ ਆਦਿ ਇਲਾਕਾ ਨਿਵਾਸੀ ਹਾਜ਼ਰ ਸਨ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ ਹੋ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ ਹੋ।
ਜੋ ਬੋਲੇ ਸੋ ਨਿਰਭੈ। ਵਾਲਮੀਕ ਸ਼ਕਤੀ
ਗਿਆਨ ਆਸ਼ਰਮ ਤੋਂ ਆਏ ਸੰਤਾਂ ਨੂੰ ਸਨਮਾਨਿਤ ਕੀਤਾ ਜਾਏਗਾ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਰੀ ਸਿਰ ਆਈ ਚਲੋ ਜੀ, ਆਈ ਚਲੋ। ਇੱਧਰਲੇ ਬੰਨੇ ਆ ਜਾ, ਉੱਧਰਲੇ ਬੰਨੇ ਬਾਈ ਸਿਰ।
ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਾਬਾ ਜੀ, ਇੱਕ ਮਿੰਟ ਰੁਕ ਜਾਓ।
ਸੁਖਦਿਆਲ ਸਿੰਘ ਜੀ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਨੂੰ ਤਾਂ ਜਗ੍ਹਾ ਹੀ ਨਹੀਂ ਬਣਾਉਣ ਦਿੰਦੇ। ਵੇਟ ਕਰਿਓ ਜੀ। ਲਿਆ ਉੱਪਰ ਲਿਆ, ਲਿਆ। ਇੱਕ ਮਿੰਟ। ਪਿੱਛੇ ਹੋ ਜਾ ਯਾਰ ਬੇਟਾ। ਇੱਧਰ ਦੇਖ ਬਾਬਾ ਜੀ, ਇੱਕ ਮਿੰਟ ਰੁਕ ਜਾਓਗੇ? ਇੱਕੋ ਮਿੰਟ।
ਫੋਟੋ ਕਰਾ ਲਈਏ।
ਫੋਟੋ ਕਰ ਲਈ। ਇੱਧਰ ਦੇਖੋ ਬਾਬਾ ਜੀ, ਸਾਹਮਣੇ।
ਸਾਹਮਣੇ।
ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਚੱਲ ਤੂੰ ਬੋਲ। ਪ੍ਰਧਾਨ ਚੁਣਿਆ ਗਿਆ ਆਪਣੇ ਵਾਲਮੀਕੀ ਦੇ ਤੀਰਥ ਦਾ, ਇੱਥੇ ਆਪਣੇ ਡੇਰੇ ਦਾ, ਉਹ ਅੱਜ ਪ੍ਰਧਾਨ ਚੁਣਿਆ ਗਿਆ ਜੀ। ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਦਾਸ ਸੰਤ ਆਗਿਆਨਾਥ, ਸੰਸਥਾਪਕ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ। ਇਸ ਸਮੇਂ ਪੁਰਾਣੇ ਸਮੇਂ ਦੀ ਬੜੀ ਮੰਗ ਸੀ ਕਿ ਇਸ ਮੰਦਿਰ ਦੀ ਉਸਾਰੀ ਵਾਸਤੇ, ਇਹਨੂੰ ਅਪਗ੍ਰੇਡ ਕਰਨ ਵਾਸਤੇ ਨੌਜਵਾਨਾਂ ਦੀ ਟੀਮ ਜਿਹੜੀ ਆ ਉਹ ਚੁਣੀ ਜਾਵੇ। ਤੇ ਅਸੀਂ ਅੱਜ ਇੱਥੋਂ ਦੀ ਟੀਮ, ਇੱਥੋਂ ਦੇ ਨੌਜਵਾਨ, ਇੱਥੋਂ ਦੇ ਬਜ਼ੁਰਗ, ਇੱਥੋਂ ਦੀਆਂ ਬੀਬੀਆਂ ਨੇ ਸਾਰਾ ਸਾਨੂੰ ਪਿੰਡ ਵੱਲੋਂ ਸਾਈਨ ਕਰਕੇ ਸਾਰਾ ਕੁਝ ਦਿੱਤਾ। ਤੇ ਫਿਰ ਅਸੀਂ ਇੱਕ ਮੈਨੇਜਮੈਂਟ ਕਮੇਟੀ ਜਿਹੜੀ ਆ ਇੱਥੋਂ ਦੀ ਤਿਆਰ ਕੀਤੀ ਆ। ਇਹ ਕਮੇਟੀ ਜਿਹੜੀ ਆ, ਇਹ ਮੰਦਰ, ਸਿਰਫ ਮੰਦਰ ਲੜਾਈਆਂ ਝਗੜਿਆਂ ਤੋਂ ਇਲਾਵਾ ਸਿਰਫ ਮੰਦਰ ਦਾ ਹੀ ਜਿਹੜਾ ਆ ਉਸਾਰੀ ਦੇ ਕੰਮ ਜਾਂ ਮੰਦਰ ਦੀ ਦੇਖ ਰੇਖ, ਸਤਸੰਗ, ਪ੍ਰਗਟ ਦਿਵਸ ਜਾਂ ਹੋਰ ਜਿਹੜੇ ਧਾਰਮਿਕ ਸਮਾਗਮ ਆ ਵਾਲਮੀਕੀ ਪ੍ਰਤੀ, ਉਹ ਹੀ ਕਰਿਆ ਕਰਨਗੇ। ਇਸ ਦੇ ਵਿੱਚ ਸਰਦਾਰ ਸੋਹਣ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਆ, ਧਰਮਿੰਦਰ ਸਿੰਘ ਨੂੰ ਵਾਈਸ ਪ੍ਰਧਾਨ, ਸਤਨਾਮ ਸਿੰਘ ਸੈਕਟਰੀ, ਇਸੇ ਤਰ੍ਹਾਂ ਹੋਰ ਇਹਨਾਂ ਦੀ 11 ਮੈਂਬਰੀ ਕਮੇਟੀ ਜਿਹੜੀ ਆ, ਵਿੱਚ ਗਵਰਨਿੰਗ ਕਮੇਟੀ ਜਿਹੜੀ ਆ ਉਹ ਤਿਆਰ ਕੀਤੀ ਗਈ ਆ। ਤੇ ਇਹਨਾਂ ਨੂੰ ਸਾਡੇ ਵੱਲੋਂ ਅਪੀਲ ਆ, ਪਿੰਡ ਦੇ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਇਸ ਮੰਦਰ ਨੂੰ ਸੁਚੱਜਾ ਬਣਾਓ ਅਤੇ ਵਾਲਮੀਕੀ ਪ੍ਰਤੀ, ਗੁਰੂ ਗਿਆਨਨਾਥ ਪ੍ਰਤੀ, ਉਹਨਾਂ ਦੇ ਧਰਮ ਸ਼ਾਸਤਰ ਪ੍ਰਤੀ, ਗਿਆਨ ਪ੍ਰਕਾਸ਼ ਪ੍ਰਤੀ, ਰਮਾਇਣ ਪ੍ਰਤੀ ਇੰਨਾ ਕੁ ਲੋਕਾਂ ਨੂੰ ਜਾਗਰਤ ਕਰੋ ਤਾਂ ਕਿ ਉਹ ਨਾਮ ਦੇ ਨਾਲ ਜੁੜਨ, ਗੁਰੂ ਵਾਲੇ ਬਣਨ।
ਗੁਰੂ ਵਾਲੇ ਬਣਨ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਿੰਡ ਪੰਡੋਰੀ ਵੜੈਚ, ਸੋਹਣ ਸਿੰਘ ਨਾਮ ਮੇਰਾ। ਮੈਨੂੰ ਮੁਹੱਲੇ ਵਾਲਿਆਂ ਨੇ ਬੜੀ ਹੀ ਸ਼ਰਧਾ ਦੇ ਨਾਲ ਚੁਣਿਆ ਵਾ। ਜੋ ਵੀ ਮੈਨੂੰ ਮੰਦਰ ਪ੍ਰਤੀ ਡਿਊਟੀ ਦਿੱਤੀ ਹੈ, ਮੈਂ ਨਿਭਾਵਾਂਗਾ। ਕਿਸੇ ਵੀਰ ਨਾਲ ਵੀ ਕੋਈ ਵਿਰੋਧ ਨਹੀਂ ਮੇਰਾ, ਕੋਈ ਲੜਾਈ ਝਗੜਾ ਨਹੀਂ ਮੇਰਾ, ਹਰ ਇੱਕ ਦੇ ਨਾਲ ਮਿਲ ਕੇ ਚੱਲਾਂਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ।
ਚੋਜੀ ਪਾਤਸ਼ਾਹ ਸਤਿਗੁਰੂ
ਪੂਰਨਨਾਥ ਮਹਾਰਾਜ ਕੀ ਜੈ। ਨਾਥ ਮਹਾਰਾਜ ਕੀ ਜੈ।
ਸਰਬੱਤ
ਸਾਧ ਸੰਗਤ ਕੀ ਜੈ।
ਸੰਤ ਬਾਬਾ ਪ੍ਰੇਮਨਾਥ ਜਲਾਲਾਬਾਦ ਵਾਲਿਆਂ ਦੀ ਜੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ।
ਕੀ ਜੈ।
ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਾਰੇ ਪਿੰਡ ਦੇ ਸਹਿਯੋਗ, ਪਿੰਡ ਪੰਡੋਰੀ ਵੜੈਚ, ਜਿਨ੍ਹਾਂ ਵੱਲੋਂ ਸਾਡੇ ਵੀਰ ਸੋਹਣ ਸਿੰਘ ਜੀ ਨੂੰ ਇਹ ਪ੍ਰਧਾਨਗੀ ਦਿੱਤੀ ਹੈ ਔਰ ਸਾਰੇ ਸਮਾਜ ਨੂੰ ਬਹੁਤ ਸਾਰੇ ਇਸ ਪਿੰਡ ਨੂੰ ਵਧਾਈ ਹੈ ਕਿ ਜਿਹੜਾ ਉਹਨਾਂ ਨੇ ਨੇਕ ਦਿਲੀ ਬਹੁਤ ਵਧੀਆ ਜਿਹੜਾ ਇਹ ਜਿਹੜਾ ਹੈ ਫੈਸਲਾ ਲੈ ਕੇ ਸਮਾਜ ਦੀ ਸੇਵਾ ਬਖਸ਼ੀ ਹੈ। ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੈ, ਵੀਰ ਜੀ ਨੂੰ ਇਹ ਅਪੀਲ ਕੀਤੀ ਹੈ ਕਿ ਸਾਰੇ ਪਿੰਡ ਨੇ ਜਿੰਨੇ ਵੀ ਸਾਰੇ ਰਲ ਮਿਲ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਨ, ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਔਰ ਕੋਈ ਵੀ ਜਿਹੜਾ ਧਾਰਮਿਕ ਸਮਾਗਮ ਕਰਾਉਣਾ ਹੈ, ਉਹ ਰਲ ਮਿਲ ਕੇ ਸਾਰਿਆਂ ਦੇ ਨਾਲ ਭਾਈਚਾਰਕ ਸਾਂਝ ਬਣਾ ਕੇ ਆਪਾਂ ਸਾਰਿਆਂ ਦੇ ਨਾਲ ਵਧੀਆ ਤਰੀਕੇ ਨਾਲ ਜਿਹੜਾ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਔਰ ਇਸ ਆਸ਼ਰਮ ਨੂੰ ਜਿਹੜਾ ਹੈ ਉਹ ਵਧਾਉਣਾ ਹੈ। ਔਰ ਨਾਲ ਦੀ ਨਾਲ ਇਹ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਨ ਆ ਰਿਹਾ ਹੈ, ਸੋ ਆਪਣੇ ਬੱਚਿਆਂ ਨੂੰ ਜਿਹੜਾ ਹੈ ਬੇਨਤੀ ਇਹੀ ਹੈ ਕਿ ਜਿਸ ਤਰ੍ਹਾਂ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਹੱਥ ਦੇ ਵਿੱਚ ਕਲਮ ਹੈ ਤੇ ਸਾਡਾ ਵੀ ਫਰਜ਼ ਹੈ ਉਹਨਾਂ ਦੀ ਤਾਕਤ ਨੂੰ ਸਮਝਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸ਼ਿਕਸ਼ਿਸ਼ ਕਰੀਏ, ਪੜ੍ਹਾਈਏ ਔਰ ਆਪਣੇ ਬੱਚਿਆਂ ਨੂੰ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜੀਏ, ਤਾਂ ਜੋ ਆਉਣ ਵਾਲਾ ਸਾਡਾ ਸਮਾਜ ਹੈ ਉਹ ਵੱਧ ਸਕੇ ਔਰ ਤਰੱਕੀ ਕਰ ਸਕੇ। ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਅੱਜ ਸੰਗਤ ਦੇ ਫੈਸਲੇ ਦੇ ਨਾਲ ਸਾਡਾ ਵੀਰ ਜਿਹੜਾ ਹੈ ਸੋਹਣ ਸਿੰਘ ਨੂੰ ਸਹਿਮਤੀ ਦੇ ਨਾਲ ਜਿਹੜਾ ਉਹ ਪ੍ਰਧਾਨ ਬਣਾਇਆ ਗਿਆ ਹੈ। ਮਹਾਰਾਜ ਇਸ ਤੇ ਕਿਰਪਾ ਕਰੇ ਤਾਂ ਜੋ ਸਮਾਜ ਦੀ ਔਰ ਇਸ ਮੰਦਰ ਦੀ ਸੇਵਾ ਵਧੀਆ ਤਰੀਕੇ ਨਾਲ ਨਿਭਾ ਸਕੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਕੀ ਜੈ।
ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸੰਤ ਪ੍ਰੇਮ ਸਿੰਘ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਠੀਕ।